ਹੈਰੀ, ਉਹ ਦੇ ਕੰਮ ਕਰਨਾ। ਉਹ ਪਏ ਇਹਦੇ ਬੂਟ। ਗਰਮੀ ਨਾਲ ਕਲਪਿਆ ਬੜਾ ਹੋਣਾ ਇਹਦੇ, ਜਿਹੜੇ ਲੁਕਾਈਏ ਬੂਟ ਤੇ ਵੇਖੀਂ ਤਮਾਸ਼ਾ। ਮੂੰਹ ਵੇਖੀਂ ਇਹਦਾ ਕਿੱਦਾਂ ਦਾ ਹੋਣਾ ਬਣਿਆ। ਚੱਕੀਏ? ਚੱਲ ਆ ਜਾ ਵੇਖੀਏ ਕਰੀਏ।
ਪੰਡੋਰੀ, ਰੁਕ। ਤਮਾਸ਼ਾ ਹੀ ਵੇਖਣਾ ਨਾ, ਕੁਝ ਹੋਰ ਕਰਦੇ ਆਂ।
ਹੋਰ ਕੀ ਕਰਾਂਗੇ?
ਇਹ ਕਿੱਥੋਂ ਆਏ ਨੇ? ਕਿੰਨੇ ਰੱਖੇ ਹੋਣਗੇ?
ਪੰਡੋਰੀ, ਬੈਠ ਇੱਥੇ। ਰੁਕ, ਉਹਦੇ ਚ ਪਾ।
ਹੈਰੀ, ਤੂੰ ਪਾਗਲ ਹੈ ਯਾਰ।
ਯਾਰ, ਤੂੰ ਪਾ ਤੇ ਸਹੀ।
ਕੀ ਹੋਇਆ ਹੈਰੀ ਤੈਨੂੰ?
ਤੂੰ ਯਾਰ ਪਾ ਤੇ ਸਹੀ।
ਚੱਲ ਆ ਚੱਲੀਏ, ਤੈਨੂੰ ਤਮਾਸ਼ਾ ਦਿਖਾਨਾ।
ਹੇ ਸੱਚਿਆ ਪਾਤਸ਼ਾਹ, ਤੁਸੀਂ ਜਿਸ ਦੇ ਵੀ ਹੱਥੋਂ ਇਹ ਮਦਦ ਭੇਜੀ ਏ, ਉਸ ਦਾ ਬਹੁਤ ਬਹੁਤ ਧੰਨਵਾਦ। ਉਸ ਨੂੰ ਤੰਦਰੁਸਤੀ ਤੇ ਜੀਵਨ 'ਚ ਤਰੱਕੀ ਬਖਸ਼ਣਾ। ਅੱਜ ਉਸ ਦੀ ਮਦਦ ਨਾਲ ਮੈਂ ਕਾਲਜ 'ਚ ਦਾਖਲਾ ਲੈ ਸਕਦਾ ਹਾਂ ਤੇ ਅੱਗੇ ਪੜ੍ਹਾਈ ਕਰ ਸਕਦਾ ਹਾਂ।
ਦੇਖ ਪੰਡੋਰੀ, ਤੈਨੂੰ ਉਹ ਤਮਾਸ਼ਾ ਵੇਖ ਕੇ ਜ਼ਿਆਦਾ ਮਜ਼ਾ ਆਉਣਾ ਸੀ ਕਿ ਹੁਣ ਵਧੀਆ ਲੱਗ ਰਿਹਾ?
ਉਸ ਦਿਨ ਹੈਰੀ ਨੇ ਮੈਨੂੰ ਇਹ ਅਹਿਸਾਸ ਕਰਾਇਆ ਕਿ ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾਉਣ ਨਾਲੋਂ ਜੇ ਉਸ ਦੀ ਮਦਦ ਕੀਤੀ ਜਾਵੇ ਤਾਂ ਦਿਲ ਨੂੰ ਜ਼ਿਆਦਾ ਸਕੂਨ ਤੇ ਸ਼ਾਂਤੀ ਮਿਲਦੀ ਹੈ।